ਬਾਕਮਾਲ ਹਾਜ਼ਰੀ ਹੋਈ ਹੈ। ਸੋ ਜਿਨ੍ਹਾਂ ਨੂੰ ਹਾਜ਼ਰੀ ਅੱਛੀ ਲੱਗੀ ਹੈ, ਇੱਕ ਵਾਰ ਜ਼ੋਰਦਾਰ ਤਾੜੀ ਮਾਰ ਕੇ ਪਿਆਰ ਦਾ ਸਬੂਤ ਦੇ ਦਿਓ ਕਿ ਮੇਰਾ ਪੀਰ 11ਵੀਂ ਵਾਲਾ ਜੀ ਲਾਉਂਦਾ ਪਾਰ ਜੋ ਡੁੱਬਿਆਂ ਬੇੜਿਆਂ ਨੂੰ। ਬਿਲਕੁਲ ਸੱਚੀ ਗੱਲ ਹੈ ਕਿ ਸੱਚੀ ਨੀਤ ਤੇ ਪ੍ਰੀਤ ਨਾਲ ਦਰਬਾਰਾਂ ਤੇ ਜਾਈਏ ਕਿ ਅਕਸਰ ਹੀ ਡੁੱਬੇ ਬੇੜੇ ਪਾਰ ਲੱਗ ਜਾਂਦੇ ਨੇ। ਕਿਉਂਕਿ ਸ਼ਾਇਰ ਲਿਖਦਾ ਕਿ ਇਬਾਦਤ ਕਰ, ਇਬਾਦਤ ਕਰਨ ਦੇ ਨਾਲ ਗੱਲ ਬਣਦੀ ਹੈ। ਕਿ ਇਬਾਦਤ ਕਰ, ਇਬਾਦਤ ਕਰਨ ਦੇ ਨਾਲ ਗੱਲ ਬਣਦੀ ਹੈ, ਕਿਸੇ ਦੀ ਅੱਜ ਬਣਦੀ ਹੈ ਤੇ ਕਿਸੇ ਦੀ ਕੱਲ੍ਹ ਬਣਦੀ ਹੈ। ਕਿ ਚੱਲ ਬੁੱਲ੍ਹਿਆ ਚੱਲ ਉੱਥੇ ਚੱਲੀਏ ਜਿੱਥੇ ਵਸਦੇ ਅੰਨ੍ਹੇ। ਕਿ ਚੱਲ ਬੁੱਲ੍ਹਿਆ ਚੱਲ ਉੱਥੇ ਚੱਲੀਏ ਜਿੱਥੇ ਵਸਦੇ ਅੰਨ੍ਹੇ, ਉਹ ਨਾ ਕੋਈ ਸਾਡੀ ਜਾਤ ਪਛਾਣੇ ਤੇ ਜਿੱਥੇ ਨਾ ਕੋਈ ਸਾਨੂੰ ਮੰਨੇ। ਆਓ ਜੀ, ਬਿਲਕੁਲ ਸੂਫੀਆਨਾ ਅੰਦਾਜ਼ ਵਿੱਚ ਦਾਤਾ ਸਰਕਾਰ ਦੀ ਹਜ਼ੂਰੀ ਦੇ ਵਿੱਚ ਹਾਜ਼ਰੀਆਂ ਹੋ ਰਹੀਆਂ ਨੇ। ਸੋ ਜਿੰਨੀ ਵੀ ਸੰਗਤ ਇਸ ਦਰਬਾਰ ਦੇ ਵਿੱਚ ਇਕੱਤਰ ਹੋਈ ਹੈ, ਸੋ ਜਿੰਨੇ ਵੀ ਕਦਮ ਚੱਲ ਕੇ ਆਏ ਹੋ, ਦਾਤਾ ਸਰਕਾਰ ਇੱਕ ਇੱਕ ਕਦਮ ਲੇਖੇ ਲਾਉਣ, ਜਿਹੜੀਆਂ ਵੀ ਆਸਾਂ ਉਮੀਦਾਂ ਲੈ ਕੇ ਆਏ ਹੋ, ਦਾਤਾ ਸਰਕਾਰ ਸਭ ਦੀਆਂ ਝੋਲੀਆਂ ਭਰਨ। ਸੋ ਆਓ ਜੀ, ਬਿਲਕੁਲ ਸੂਫੀਆਨਾ ਅੰਦਾਜ਼ ਦੇ ਵਿੱਚ ਹਾਜ਼ਰੀਆਂ ਦਾਤਾ ਸਰਕਾਰ ਦੇ ਸ਼ਾਹੀ ਕਦਮਾਂ ਦੇ ਵਿੱਚ ਹਾਜ਼ਰੀਆਂ ਹੋ ਰਹੀਆਂ ਨੇ। ਆਓ ਜੀ, ਅਗਲੀ ਹਾਜ਼ਰੀ ਬਿਲਕੁਲ ਸੂਫੀਆਨਾ ਕਲਾਮ ਦੇ ਨਾਲ ਹਾਜ਼ਰੀ ਹੋਣੀ ਹੈ। ਸ਼ਹਿਰ ਜਲੰਧਰ ਤੋਂ ਦਾਤਾ ਸਰਕਾਰ ਦੀ ਹਜ਼ੂਰੀ ਦੇ ਵਿੱਚ ਹਾਜ਼ਰੀਆਂ ਲਗਾ ਰਹੇ ਨੇ। ਸੋ ਮੁੰਡੇ ਵਡਾਲੇ ਦੇ ਸੂਫੀਆਨਾ ਭੰਗੜਾ ਗਰੁੱਪ ਸ਼ਹਿਰ ਜਲੰਧਰ ਵਾਲੇ।